ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਕੁਝ ਲੋਕਪੱਖੀ ਅਹਿਮ ਫੈਸਲੇ ਜਿਹੜੇ ਨੇ ਲੈ ਗਏ ਨੇ ਉਹਨਾਂ ਦੀ ਮੈਂ ਸੰਖੇਪ ਦੇ ਵਿੱਚ ਜਾਣਕਾਰੀ ਜਿਹੜੀ ਤੁਹਾਨੂੰ ਸਾਂਝੀ ਕਰਨੀ ਚਾਹਣਾ। ਇੱਕ ਦਾ ਪੰਜਾਬ ਯੂਨੀਫਾਈਡ ਬਿਲਡਿੰਗ ਨਿਜ਼ਮ ਜਿਹੜਾ ਹੈ 2025 ਉਹਨੂੰ ਪ੍ਰਵਾਨਗੀ ਦਿੱਤੀ ਗਈ ਹੈ ਜਿਦੇ ਵਿੱਚ ਜਿਹੜੀਆਂ ਮਕਾਨ ਅਨੁਸਾਰੀ ਸ਼ਹਿਰੀ ਵਿਕਾਸ ਵਿਭਾਗ ਦੇ ਜਾਂ ਲੋਕਲ ਗਵਰਨਮੈਂਟ ਵਿਭਾਗ ਦੇ ਜਿਹੜੀਆਂ ਪ੍ਰਵਾਨਗੀਆਂ ਤੇ ਉਹਨਾਂ ਨੂੰ ਲਾਗੂ ਕਰਨ 'ਚ ਇਕਸਾਰਤਾ ਤੇ ਗੁੰਝਲਾਂ ਜਿਹੜੀਆਂ ਜ਼ਿਆਦਾ ਕੰਪਲਿਕੇਟਿਡ ਸੀਗੀਆਂ ਕੁਝ ਸ਼ਰਤਾਂ ਉਸ ਜਿਹੜੇ ਸੌਖੀਆਂ ਕੀਤੀਆਂ ਗਈਆਂ ਨੇ ਤੇ ਇਸ ਐਕਟ ਤਹਿਤ ਘੱਟ ਉਚਾਈ ਵਾਲੀਆਂ ਜਿਹੜੀਆਂ ਬਿਲਡਿੰਗਾਂ ਨੇ 15 ਮੀਟਰ ਤੋਂ ਵਧਾ ਕੇ ਉਹਨੂੰ 21 ਮੀਟਰ ਤੱਕ ਕੀਤਾ ਗਿਆ ਤੇ ਉਹਦੇ ਵਾਸਤੇ ਸੈਲਫ ਸਰਟੀਫਿਕੇਸ਼ਨ ਹੋਊਗੀ ਉਹ ਆਪਣੇ ਆਪ ਹੀ ਨਕਸ਼ਾ ਪਾਸ ਜਿਹੜਾ ਆਪਦੀ ਸਰਟੀਫਿਕੇਸ਼ਨ ਤੇ ਆਪਣੇ ਜਿਹੜਾ ਆਰਕੀਟੈਕਟ ਹੈ ਉਹਦੇ ਤੋਂ ਹੋ ਕਰਵਾ ਕੇ ਇਹ ਜਿਹੜਾ بڑا ਗੁੰਝਲਦਾਰ ਮਸਲਾ ਸੀ ਨਕਸ਼ਾ ਪਾਸ ਕਰਾਉਣਾ ਦਫ਼ਤਰਾਂ ਦੇ ਬਹੁਤ ਚੱਕਰ ਲੱਗਦੇ ਸੀ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਕਰਾਪ ਚੱਕਰਾਂ ਚੋਂ ਫਿਰ ਕਰਾਪਸ਼ਨ ਵਾਲੇ ਪਾਸੇ ਨੂੰ ਜਾਂਦੀ ਸੀ ਗੱਲ ਤਾਂ ਇਹ ਹੁਣ 21 ਮੀਟਰ ਤੱਕ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਉਹਦੇ ਵਿੱਚ ਕੋਈ ਨਕਸ਼ਾ ਇਧਰ ਉਧਰ ਦਫ਼ਤਰਾਂ ਅੱਜ ਧੱਕੇ ਖਾਣ ਦੀ ਲੋੜ ਨਹੀਂ ਸੈਲਫ ਸਰਟੀਫਿਕੇਸ਼ਨ ਮੁਤਾਬਕ ਉਹਦੇ ਨਕਸ਼ਾ ਜਿਹੜਾ ਉਹ ਪਾਸ ਹੋ ਜਾਊਗਾ ਤੇ ਗਰਾਊਂਡ ਕਵਰੇਜ ਵੀ ਵਧਾਈ ਗਈ ਹੈ ਉਹਨਾਂ ਦੀ ਜਿਹੜੀ 100 ਮੀਟਰ ਦਾ ਜਿਹੜਾ ਕਟੂਕਟ 100 ਮੀਟਰ ਦਾ ਜਿਹੜਾ ਪਲਾਟ ਹੈ ਉਹਦੇ ਚ ਗਰਾਊਂਡ ਪਾਰਕਿੰਗ ਤੇ ਸੈਟਬੈਕ ਤੇ ਖੁੱਲੀ ਜਗ੍ਹਾ ਦੇ ਜਿਹੜੇ ਨਿਯਮ ਨੇ ਉਹਨਾਂ ਚ ਢਿੱਲ ਦਿੱਤੀ ਗਈ ਹੈ ਤੇ ਸਿੰਗਲ ਯੂਨੀਫਾਈਡ ਫਰੇਮਵਰਕ ਦੇ ਵਿੱਚ ਤੇ ਉਹਦੇ ਚ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਨੂੰ ਕਫੈਤੀ ਤੇ ਕਿਰਾਏ ਤੇ ਮਕਾਨਾਂ ਦੀ ਬਵਸਤਾ ਜਿਹੜੀਆਂ ਨੇ ਉਹ ਵੀ ਸ਼ਾਮਲ ਕੀਤੀ ਗਈ ਹੈ। ਬਾਕੀ ਦੂਜਾ ਜਿਹੜਾ ਬਾਕੀ ਇਹ ਡਿਟੇਲ ਜਿਹੜੀ ਤੁਹਾਨੂੰ ਇਹਦੀ ਸਾਰੀ ਮਿਲ ਜੂਗੀ ਦੂਜਾ ਹੈਗਾ ਕਿ ਲੁਧਿਆਣਾ ਦੇ ਵਿੱਚ ਇੱਕ ਨਵੀਂ ਸਬ ਤਹਿਸੀਲ ਬਣਾਉਣ ਦੀ ਪ੍ਰਵਾਨਗੀ ਦਿੱਤੀ ਗਈ ਹੈ ਲੁਧਿਆਣਾ ਨਾਰਥ ਉਹਦੇ ਵਿੱਚ ਚਾਰ ਪਟਵਾਰ ਸੈਕਟਰ ਨੇ ਜਿਹੜੇ ਉਹਦੇ ਵਿੱਚ ਸ਼ਾਮਲ ਕੀਤੇ ਗਏ ਨੇ ਇੱਕ ਕਾਨੂੰਗੋ ਦੀ ਕਿਨ ਇੱਕ ਕਾਨੂੰਗੋ ਸੈਕਟਰ ਹੈ ਤੇ 7 ਤੋਂ 8 ਪਿੰਡ ਨੇ ਉਹਨਾਂ ਨੂੰ ਲੋਕਾਂ ਨਾਲ ਸਲਾਹ ਕਰਕੇ ਹੀ ਉਹਨਾਂ ਦੀ رائے ਲੈ ਕੇ ਇਹ ਕੀਤਾ ਗਿਆ ਤੇ ਇੱਕ ਸਬਦਸੀਲ ਜਿਹੜੀ ਹੈ ਲੁਧਿਆਣਾ ਨਾਰਥ ਬਣਾਈ ਜਾ ਰਹੀ ਜਿੱਥੇ ਇੱਕ ਨਹਿਬ ਤਸੀਲਦਾਰ ਬੈਠਿਆ ਕਰਨਗੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਆਪਣੇ ਕੰਮ ਕਰਾਉਣ ਦੇ ਵਿੱਚ ਸੌਖ ਹੋ ਜੇ ਨੰਬਰ 3 ਤੇ ਹੈਗਾ ਜੀ ਬਰਨਾਲਾ ਜਿਹੜੀ ਨਗਰ ਕਾਉਂਸਲ ਹੈ ਉਹਨੂੰ ਨਗਰ ਨਿਗਮ ਜੋ ਕਾਰਪੋਰੇਸ਼ਨ ਬਜੋ ਅਪਗ੍ਰੇਡ ਕੀਤਾ ਗਿਆ ਕਿਉਂਕਿ ਬਰਨਾਲਾ ਦੀ ਜਿਹੜੀ ਆਬਾਦੀ ਹੈ ਉਹ ਵੀ ਤੇ ਜਿਹੜੀ GST ਦੀ ਕਲੈਕਸ਼ਨ ਹੈ ਉਹ ਵੀ ਉਹ ਸਾਰੇ ਜਿਹੜੀ ਕੰਡੀਸ਼ਨਸ ਨੇ ਉਹ ਪੂਰੀਆਂ ਕਰਦੀ ਹੈ ਬਰਨਾਲਾ ਸ਼ਹਿਰ ਦੀ ਜਿਹੜੀ ਹੱਦ ਹੈ ਇੰਡਸਟਰੀ ਵੀ ਬਹੁਤ ਉੱਥੇ ਜਿਹੜੀ ਹੈ ਉਹ ਮੌਜੂਦ ਹੈ 에어ਫੋਰਸ ਸਟੇਸ਼ਨ ਮੌਜੂਦ ਹੈ ਬਰਨਾਲੇ ਦੇ ਲੋਕਾਂ ਦੀ ਬਹੁਤ ਦੇਰ ਤੋਂ ਇਹ ਮੰਗ ਵੀ ਸੀ ਕਿ ਸਾਨੂੰ ਕਾਰਪੋਰੇਸ਼ਨ ਦਾ ਦਰਜਾ ਦਿੱਤਾ ਜਾਵੇ ਜੋ ਬਰਨਾਲਾ ਜਿਹੜਾ ਨਗਰ ਕੌਂਸਲ ਸੀ ਉਹਨੂੰ ਕਾਰਪੋਰੇਸ਼ਨ ਦਾ ਦਰਜਾ ਉਹਦੀ ਪ੍ਰਵਾਨਗੀ ਜਿਹੜੀ ਹੈ ਉਹ ਮੰਤਰੀ ਮੰਡਲ ਦੇ ਵਿੱਚ ਦਿੱਤੀ ਗਈ ਹੈ ਪੰਜਾਬ ਸਪੋਰਟਸ ਮੈਡੀਕਲ ਲੇਡਰ ਦੀਆਂ 14 ਗਰੁੱਪ A ਦੀਆਂ 16 ਗਰੁੱਪ B ਦੀਆਂ ਤੇ 80 ਗਰੁੱਪ C ਦੀਆਂ ਲਗਭਗ 100 ਤੋਂ ਬਾਅਦ ਇਹ ਨਵੀਆਂ ਪੋਸਟਾਂ ਕ੍ਰੀਏਟ ਕੀਤੀ ਗਈਆਂ 스포츠 ਮੈਡੀਸਨ ਨਾਲ ਰਿਲੇਟਡ ਫਿਜ਼ੀਓਥੈਰੇਪਿਸਟ ਯੋਗਾ ਜਿਹੜੇ ਡਾਕਟਰ ਨੇ 스포츠 ਨਾਲ ਰਿਲੇਟਡ ਜਿਹੜੀਆਂ ਇੰਜਰੀਜ਼ ਹੋ ਜਾਂਦੀਆਂ ਨੇ ਉਹਨਾਂ ਨੂੰ ਤਿੰਨ ਸਾਲਰੀ ਜਿਹੜਾ ਉਹ ਕੰਟ੍ਰੈਕਟ ਤੇ ਰੱਖਿਆ ਜਾਊਗਾ ਤੇ ਸਪੋਰਟਸ ਦੇ ਵਿੱਚ ਇੱਕ ਖਾਸ ਤੌਰ ਤੇ ਇਹ ਇਹਦੇ ਵਿੱਚ ਜਿਹੜੇ ਸਪੋਰਟਸ ਵਾਲਾ ਉਹਦੇ ਵਿੱਚ ਪਟਿਆਲਾ ਸੰਗਰੂਰ ਬਠਿੰਡਾ ਫਰੀਦਕੋਟ ਫਾਜ਼ਿਲਕਾ ਲੁਧਿਆਣਾ ਅੰਮ੍ਰਿਤਸਰ ਗੁਰਦਾਸਪੁਰ ਜਲੰਧਰ ਸਾਇਆਦਾ ਯਸ਼ਿੰਗਨਗਰ ਰੋਪੜ ਅਤੇ ਹੁਸ਼ਿਆਰਪੁਰ ਵਰਗੇ ਖੇਡ ਜ਼ਿਲ੍ਹਿਆਂ ਚੋਂ ਉਹਨਾਂ ਤਾਇਨਾਤ ਕੀਤਾ ਜਿੱਥੇ ਜ਼ਿਆਦਾ ਇਨਫਰਾਸਟ੍ਰਕਚਰ ਵੀ ਹੈਗਾ ਤੇ ਖਿਡਾਰੀ ਵੀ ਜ਼ਿਆਦਾ ਇਹਨਾਂ ਜ਼ਿਲ੍ਹਿਆਂ ਚ ਹੈਗੇ ਨੇ ਸੋ ਤਾਂ ਕਿ ਉਹਨਾਂ ਦੇ ਜੇ ਕੋਈ 6 ਵਜੇ دیے ਤਾਂ ਕਵਰੀ ਸ਼ੇ ਜਲਦੀ ਹੋਵੇ ਤੇ ਨਾਲ-ਨਾਲ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਵੀ ਸੁਧਰੇ ਕਿਉਂਕਿ ਨਾਲ-ਨਾਲ ਸਾਰੇ ਜਿਹੜੇ ਡਾਕਟਰ ਰਹਿਣਗੇ ਜਾਂ ఫిਜ਼ੀਓਥੈਰੇਪਿਸਟ ਰਹਿਣਗੇ ਤਾਂ ਪਲੇਅਰ ਦੀ ਜਿਹੜੀ ਸਰੀਰਕ ਸਮਰੱਥਾ ਜਿਹੜੀ ਉਹ ਵਧਦੀ ਹੈ ਇੱਕ ਡੇਰਾਬਸੀ ਦੇ ਵਿੱਚ 100 ਬੈੱਡ ਦਾ ਜਿਹੜਾ ਹਸਪੀਟਲ ਹੈ ਐ ਜਿਹੜਾ ਹਸਪੀਟਲ ਜਿਹੜਾ ਉਹ ਖੋਲਣ ਦੀ ਪਰਵਾਨਗੀ ਦਿੱਤੀ ਗਈ ਹੈ ਤੇ ਉਹਦੇ ਵਾਸਤੇ ਜਿਹੜੀ ਜ਼ਮੀਨ ਜਿਹੜੀ ਹੈ ਉਹ ਮੁਹैया कराई ਜਾਊਗੀ ਕਿਉਂਕਿ ਸੈਂਟਰ ਗਵਰਨਮੈਂਟ ਬਣਾਉਂਦੀ ਹੈ ਹਸਪੀਟਲ ਪਰ ਜ਼ਮੀਨ ਸਟੇਟ ਨੂੰ ਜਿਹੜੀ ਪੈਂਦੀ ਹੈ ਜਿੱਥੇ ਕਿ ਮਜ਼ਦੂਰਾਂ ਦਾ ਜਾ ਗਰੀਬਾਂ ਦਾ ਇਲਾਜ ਹੁੰਦਾ ਹੈ। ਐਸਆਈ ਹਸਪੀਟਲ ਜਿਹੜਾ ਹੈ ਉਹਦੇ ਵਾਸਤੇ ਜ਼ਮੀਨ ਜਿਹੜੀ ਹੈ ਉਹਦੀ ਪਰਵਾਨਗੀ ਦਿੱਤੀ ਗਈ ਹੈ। 4 ਕਿੱਲੇ। ਜੀ ਸਰ। 4 ਏਕੜ 4 ਏਕੜ ਸਰ। 4 ਏਕੜ ਜ਼ਮੀਨ ਹੈ। ਜੋ ਸਰਕਾਰ ਦੀ ਹੋਈ ਹੈ, ਸਰਕਾਰ ਨੂੰ ਹੀ ਜਿਹੜੀ ਹੈ ਸੈਂਟਰ ਸਰਕਾਰ ਨੂੰ ਉਹ ਦੇ ਦੇਣੀ ਹੈ ਲੀਸ ਤੇ ਬਾਅਦ ਚ ਜਦੋਂ ਹਸਪੀਟਲ ਬਣ ਜਾਊਗਾ ਤਾਂ ਪੰਜਾਬ ਸਰਕਾਰ ਦੀ ਪ੍ਰਾਪਰਟੀ ਬਣ ਜਾਊਗੀ। ਤੇ ਬਾਕੀ ਜਿਹੜੇ ਰੀਹੈਬ ਸੈਂਟਰ ਨੇ ਨਸ਼ਾ ਮੁਕਤੀ ਕੇਂਦਰ ਨੇ ਉਹਨਾਂ ਦਾ ਜਿਹੜਾ ਰੂਲਸ ਐਂਡ ਰੈਗੂਲੇਸ਼ਨ ਨੇ ਉਹਨਾਂ ਦੇ ਵਿੱਚ ਸੋਧ ਕੀਤੀ ਗਈ ਹੈ ਇੱਕ ਤਾਂ ਹੁਣ ਅੱਜ ਕਿਸੇ ਕੋਲ 20 ਵੀ ਨਹੀਂ ਪ੍ਰਾਈਵੇਟ ਕਿਸੇ ਕੋਲ 22 21 ਵੀ ਨਹੀਂ ਇੱਕ ਤਾਂ ਪੰਜ ਤੇ ਲੈਂਦਾ ਜਾਊਗਾ ਨੂੰ ਤੇ ਨਾਲ ਬਾਇਓਮੈਟ੍ਰਿਕ ਹਾਜ਼ਰੀਆਂ ਲੱਗਣਗੀਆਂ ਜਿਹੜੀ ਉੱਥੇ ਦਵਾਈ ਦਿੱਤੀ ਜਾਂਦੀ ਹੈ ਉਸ ਦਵਾਈ ਦੀ ਚੈੱਕਅਪ ਉਸ ਦਵਾਈ ਦਾ ਸਰਟੀਫਿਕੇਸ਼ਨ ਡਿਸਟ੍ਰਿਬਿਊਸ਼ਨ ਉਹ ਸਾਰੀ ਸਰਕਾਰ ਦੇ ਦੇਖਰੇਖ ਚ ਹੋਊਗੀ ਹੁਣ ਤੱਕ ਉਸ ਨਾਲ ਸੰਬੰਧਿਤ ਕੋਈ ਰੂਲ ਹੈ ਨਹੀਂ ਕਿਸੇ ਨੂੰ ਕਿੰਨੀ ਵੀ ਦਵਾਈ ਦੇ ਦਿੰਦੇ ਨੇ ਉਹ ਮਿਸਯੂਜ਼ ਵੀ ਹੋਈਆਂ ਕਈ ਦਵਾਈਆਂ ਕਿ ਬਾਹਰ ਵੇਚ ਦਿੰਦੇ ਆ ਜਾਂ ਵਟੈਵਰ ਤਾਂ ਜਿਹੜੀ ਖਰੜ ਦੀ ਸਾਡੀ ਲੈਬ ਹੈ ਉਥੋਂ ਇਹ ਸਾਰਾ ਆਪਰੇਟ ਹੋਊਗਾ ਤੇ ਜਿਹੜੇ ਜਿੰਨੇ ਵੀ 140 ਤੋਂ 145 ਦੇ ਕਰੀਬ ਰੀਹੈਬ ਸੈਂਟਰ ਪ੍ਰਾਈਵੇਟ ਚੱਲਦੇ ਨੇ ਤੇ ਉਹਨਾਂ ਨੂੰ ਤਾਂ ਕਿ ਇਹਨਾਂ ਕੇਂਦਰਾਂ ਨੂੰ ਜਿਹੜੇ ਰੀਹੈਬ ਸੈਂਟਰ ਨੇ ਨਸ਼ਾ ਸ਼ਲੋਕ ਕੇਂਦਰ ਨੇ ਇਹਨਾਂ ਦੇ ਨਿਯਮਾਂ ਨੂੰ ਮਜ਼ਬੂਤ ਕਰਕੇ ਤੇ ਓਟ ਕਲੀਨਿਕ ਵੀ ਇਹਦੇ ਵਿੱਚ ਆ ਜਾਣਗੇ ਤਾਂ ਕਿ ਨਿਯਮਤ ਕੀਤਾ ਜਾ ਸਕੇ ਕਿਉਂਕਿ ਕਈ ਜਿਹੜਾ ਕਹਿੰਦਾ ਇਸ ਤਰ੍ਹਾਂ ਦੀ ਵੀ ਆਈਆਂ ਨੇ ਕਿ ਉੱਥੇ ਟਾਰਚਰ ਵੀ ਹੁੰਦਾ ਹੈ ਜਾਂ ਜ਼ਬਰਦਸਤੀ ਕੋਈ ਉਹਨਾਂ ਤੋਂ ਕੰਮ ਕਰਾਉਂਦੇ ਆ ਜਾਂ ਦਵਾਈ ਦਿੰਦੇ ਆ ਜਾਂ ਕੁਝ ਇਸ ਤਰ੍ਹਾਂ ਦਾ ਉਹ ਸਾਰੇ ਉਹਨਾਂ ਦੀਆਂ ਜੋ ਸਾਰੇ ਪਾਸੇ ਰਿਪੋਰਟਾਂ ਲੈ ਕੇ ਤੇ ਜਿਹੜੇ ਰੂਲ ਨੇ ਉਹ ਲਾਗੂ ਕੀਤੇ ਜਾਣ ਸੋ ਸੱਤ ਏਜੰਡੇ ਹਾਈਪੋਥੀਕੇਸ਼ਨ ਵਾਲਾ ਸੋ ਜੋ ਇਕੂ ਟੇਬਲ ਮਾਰਜਿਨ ਤੇ ਹਾਈਪੋਥੀਕੇਸ਼ਨ ਵਾਲੇ ਤੇ ਜੋ ਹਾਂ ਜੀ ਸਰ ਉਹ ਲਿਮਿਟ ਲਾਤਾ ਕੈਪ ਕਰਾਉਂਦਾ ਹਾਂ ਇੱਕ ਇੰਡਸਟਰੀ ਦੀ ਡਿਮਾਂਡ ਇੰਡਸਟਰੀ ਦੀ ਡਿਮਾਂਡ ਸੀਗੀ ਤੇ ਉਹ ਚ ਬੈਂਕਿੰਗ ਦੇ ਵਿੱਚ 5 ਲੱਖ ਦੀ ਕੈਪਿੰਗ 5 ਲੱਖ ਦੀ ਕੈਪਿੰਗ ਹੈ 5 ਲੱਖ ਦੀ ਕੈਪਿੰਗ ਕੀਤੀ ਹੈ ਤੇ 1000 ਪਹਿਲਾਂ ਲੱਖ ਰੁਪਏ ਅਸੀਂ ਉਹ 1000 ਕਰ ਹਾਂ ਜੀ 1000 ਜੋ ਰਜਿਸਟ੍ਰੇਸ਼ਨ ਸਟੈਂਪ ਡਿਊਟੀ ਦਾ ਸੋ ਇਹ ਅੱਜ ਦੇ ਸੱਤ এজেন্ডੇ ਜਿਹੜੇ ਨੇ ਉਪਰਵਾਨ ਹੋਏ ਨੇ ਤੇ ਇਹਦੇ ਵਿੱਚ ਸੱਤ ਦੇ ਸੱਤਾਂ ਦੇ ਵਿੱਚ ਕਮੇਟੀਆਂ ਬਣੀਆਂ ਹੋਈਆਂ ਸੀ ਦੇ ਵੱਖ-ਵੱਖ ਕੈਬਨਿਟ ਮੰਤਰੀਆਂ ਦੀਆਂ ਉਹਨਾਂ ਦੀਆਂ ਰਿਪੋਰਟਾਂ ਵੀ ਲਈਆਂ ਗਈਆਂ ਨੇ ਤੇ ਪਬਲਿਕ ਵਿਊਜ਼ ਵੀ ਲਏ ਗਏ ਨੇ ਤਾਂ ਕਿ ਇਹ ਜਿਹੜੇ ਫੈਸਲੇ ਨੇ ਉਹ ਲੋਕਪੱਖੀ ਹੋ ਰਹਿਣ ਔਰ ਕੋਈ ਇਸ ਤਰ੍ਹਾਂ ਦਾ ਫੈਸਲਾ ਨਾ ਹੋਵੇ ਜਿਹਦੇ ਨਾਲ ਲੋਕਾਂ ਦੀ ਕੋਈ ਵਿੱਤੀ ਬੋਝ ਜਾ ਕੋਈ ਖੰਜੜਖਵਾਰੀ ਜਿਹੜੀ ਹੈ ਵਾਧੀ ਹੋਵੇ ਇਹ ਸਿਰਫ ਸਿਸਟਮ ਨੂੰ ਹੋਰ ਸੌਖਾ ਕਰਨ ਦੀ ਜਿਹੜੀ ਇੱਕ ਆਮਾ ਦੀ ਪਾਰਟੀ ਦੀ